A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਭੱਕੂ ਮਾਜਰਾ ਪਿੰਡ ਦੇ ਵਿੱਚ ਖੜ੍ਹੇ ਹਾਂ, ਜੋ ਰੋਪੜ ਜ਼ਿਲ੍ਹੇ ਦੇ ਵਿੱਚ ਪੈਂਦਾ, ਰੂਪਨਗਰ ਜ਼ਿਲ੍ਹੇ ਦੇ ਵਿੱਚ ਪੈਂਦਾ। ਸੋ ਇੱਥੇ ਇੱਕ ਅੱਜ ਬਹੁਤ ਵਧੀਆ ਉਪਰਾਲਾ ਹੋ ਰਿਹਾ। ਸੋ ਇੱਥੇ ਇੱਕ ਇਹ ਪਿੱਛੇ ਤੁਸੀਂ ਦੇਖ ਸਕਦੇ ਹੋ, ਅਮਰ ਸ਼ਹੀਦ ਭਾਈ ਜਮਾਲਾ ਸਿੰਘ ਨਨੂਆ ਸਿੱਖਿਆ ਪਾਰਕ, ਜੋ ਇਹ ਪਾਰਕ ਬਣੀ ਹੋਈ ਹੈ, ਇੱਥੇ ਇਤਿਹਾਸ ਬਾਰੇ ਅਤੇ ਵਿਰਾਸਤ ਬਾਰੇ ਜਾਣਕਾਰੀ ਦਿੱਤੀ ਗਈ ਹੈ। ਸੋ ਇੱਥੇ ਇੱਕ ਜੋ ਕਿਤਾਬ ਵੀ ਰਿਲੀਜ਼ ਕੀਤੀ ਜਾ ਰਹੀ ਹੈ, ਜਿਸ ਕਿਤਾਬ ਦਾ ਨਾਮ ਹੈ ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ। ਸੋ ਇਸ ਕਿਤਾਬ ਨੂੰ ਲਿਖਿਆ ਹੈ ਸਰਦਾਰ ਸ਼ਮਿੰਦਰ ਸਿੰਘ ਜੀ ਨੇ। ਸੋ ਇੱਥੇ ਦੀ ਤੁਹਾਨੂੰ ਇਹ ਜਾਣਕਾਰੀ ਦਿਖਾਉਂਦੇ ਆ ਅੱਜ, ਜੋ ਇਹ ਕਿਤਾਬ ਵੀ ਰਿਲੀਜ਼ ਹੋ ਰਹੀ ਹੈ ਅਤੇ ਇਸ ਪਾਰਕ ਬਾਰੇ ਵੀ ਦੱਸਦੇ ਹਾਂ। ਸੋ ਇਹ ਪਾਰਕ ਹੈ ਜਿਹੜੀ ਜੋ ਯਸ਼ ਆਹਲੂਵਾਲੀਆ ਜੀ, ਜਸਟਿਸ, ਜੋ ਯੂਕੇ ਦੇ ਵਿੱਚ ਜਸਟਿਸ ਦੇ ਅਹੁਦੇ ਤੇ ਨੇ, ਸੋ ਉਹਨਾਂ ਦੇ ਵੱਲੋਂ ਇਹ ਪਾਰਕ ਬਣਾਈ ਗਈ ਹੈ। ਤੇ ਆਓ ਆਪਾਂ ਇਹ ਤੁਹਾਨੂੰ ਇੱਥੋਂ ਦੀ ਜਾਣਕਾਰੀ ਦਿਖਾਉਂਦੇ ਹਾਂ ਅਤੇ ਗੱਲਬਾਤ ਵੀ ਕਰਦੇ ਹਾਂ ਇੱਥੇ ਪਹੁੰਚੀਆਂ ਸ਼ਖਸੀਅਤਾਂ ਦੇ ਨਾਲ। ਹਾਂਜੀ, ਸਰਦਾਰ ਸ਼ਮਿੰਦਰ ਸਿੰਘ ਜੀ, ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਤੁਸੀਂ ਭੱਕੂ ਮਾਜਰਾ ਜੋ ਸਰਕਾਰੀ ਸਕੂਲ ਹੈ, ਇੱਥੇ ਅੱਜ ਇੱਕ ਬੁੱਕ ਵੀ ਤੁਹਾਡੇ ਦੁਆਰਾ ਜੋ ਲਿਖੀ ਗਈ ਹੈ, ਬਾਬਾਣੀਆਂ ਕਹਾਣੀਆਂ ਪੁੱਤ ਸਪੂਤ ਕਰੇਨ, ਸੋ ਉਹ ਵੀ ਰਿਲੀਜ਼ ਕੀਤੀ ਗਈ ਹੈ ਤੇ ਇਸ ਪਾਰਕ ਦਾ ਵੀ ਨਿਰਮਾਣ ਕੀਤਾ ਗਿਆ ਹੈ, ਜੋ ਅਣਗੌਲੀਆਂ ਸ਼ਖਸੀਅਤਾਂ, ਉਹਨਾਂ ਨੂੰ ਤੁਸੀਂ ਇੱਕ ਲੜੀ ਦੇ ਵਿੱਚ ਪਰੋ ਕੇ ਇੱਥੇ ਦਰਸਾਇਆ ਗਿਆ। ਸੋ ਇਹ ਕਿਵੇਂ ਤੁਹਾਡੇ ਮਨ ਦੇ ਵਿੱਚ ਇਹ ਵਿਚਾਰ ਆਇਆ ਇਹ ਕਰਨੇ ਦਾ?
ਇਹ ਜਿਹੜਾ ਸਾਨੂੰ ਇੱਕ ਮਾਣ ਹੈ, ਇਹ ਤਾਂ ਦੇਖੋ ਮੇਰੇ ਬਜ਼ੁਰਗਾਂ ਦੀ, ਖਾਸ ਕਰਕੇ ਸਾਡੀਆਂ ਮਾਤਾ ਦਾ ਸਾਡਾ ਰੋਲ ਹੈ ਕਿ ਜਿਹਨੇ ਸਾਨੂੰ ਮਤਲਬ ਇਸ ਗੱਲ ਨੂੰ ਲਾਇਆ। ਸਾਨੂੰ ਬਚਪਨ ਦੇ ਵਿੱਚ ਇਹ ਹੁੰਦਾ ਸੀ, ਸ਼ਾਮ ਨੂੰ ਜਦ ਤੱਕ ਅਸੀਂ ਰਹਿਰਾਸ ਨਹੀਂ ਕਰਦੇ, ਹਾਂਜੀ, ਸ਼ਾਮ ਦਾ ਖਾਣਾ ਨਹੀਂ ਸੀ ਮਿਲਦਾ।
ਅੱਛਾ ਜੀ।
ਪਰ ਇਹ ਹੁਣ ਮਾਈਨਸ ਹੋ ਗਿਆ ਸਾਡੇ ਸੰਸਕਾਰਾਂ ਚੋਂ। ਜੀ। ਸਾਡੇ ਬੱਚੇ ਇਸ ਗੱਲ ਨੂੰ ਨਹੀਂ ਜਾਣਦੇ, ਬੱਚੇ ਇਤਿਹਾਸ ਨੂੰ ਨਹੀਂ ਜਾਣਦੇ। ਇਹ ਚਮਕੌਰ ਸਾਹਿਬ ਜਾਂਦੇ ਆ ਤਾਂ ਉੱਥੇ ਮਤਲਬ ਸਿਰਫ ਪਕੌੜਿਆਂ ਦਾ ਜਾਂ ਹੋਰ ਲੰਗਰ ਛਕਣ ਜਾਂਦੇ ਆ ਜਾਂ ਪ੍ਰਸ਼ਾਦ ਲੈਣ ਜਾਂਦੇ ਆ। ਇਹਨਾਂ ਨੂੰ ਇਤਿਹਾਸ ਦਾ ਨਹੀਂ ਪਤਾ ਕਿ ਗੜ੍ਹੀ ਸਾਹਿਬ ਦੇ ਵਿੱਚ ਕਿਵੇਂ ਛੋਟੇ ਛੋਟੇ ਬੱਚਿਆਂ ਨੇ ਸੰਘਰਸ਼ ਕਰਿਆ ਸੀ। 13 ਸਾਲ ਤੇ 18 ਸਾਲ ਦੀ ਕਿਆ ਉਮਰ ਹੁੰਦੀ ਆ। ਬਿਲਕੁਲ। ਔਰ ਛੋਟੇ ਬੱਚਿਆਂ ਨੇ, 7 ਸਾਲ ਤੇ 9 ਸਾਲ ਦੇ ਬੱਚਿਆਂ ਨੇ ਸਰਹੰਦ ਦੀ ਦੀਵਾਰ ਦੇ ਵਿੱਚ ਸਾਰੀਆਂ ਆਫਰ ਜਿਹੜੀਆਂ ਸੀ ਨਵਾਬ ਸਰਹੰਦ ਦੀਆਂ, ਉਹ ਠੁਕਰਾਤੀਆਂ ਸੀ। ਇਹ ਸਾਨੂੰ ਕੌਣ ਦੱਸੂਗਾ? ਇਹ ਦੱਸਣ ਵਿੱਚ ਮਾਪੇ ਵੇਸਲੇ ਹੋ ਗਏ। ਜੀ। ਜਦੋਂ ਮਾਪੇ ਵੇਸਲੇ ਹੋ ਗਏ, ਇਹ ਕੌਣ ਕਰੇਗਾ? ਸਕੂਲ ਦੇ ਵਿੱਚ ਸਰਕਾਰੀ ਸਿਲੇਬਸ ਜਿਹੜਾ ਹੈ, ਉਹਦੇ ਵਿੱਚ ਇਹ ਹੈ ਨਹੀਂ, ਉਹ 'ਚ ਮਾਈਨਸ ਹੋ ਗਈਆਂ। ਫਿਰ ਇਹ ਸਮਾਜਿਕ ਜਿਹੜੇ ਸਾਡੀ ਨਾ ਇੱਕ ਜ਼ਿੰਮੇਵਾਰੀ ਹੈ। ਜੀ। ਮੈਂ ਤਾਂ ਇਹਨੂੰ ਸਮਝਦਾ ਜ਼ਿੰਮੇਵਾਰੀ ਹੈ, ਕਿਉਂਕਿ ਗੁਰੂ ਨਾਨਕ ਸਾਹਿਬ ਦਾ ਸਿਧਾਂਤ ਹੈ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਕਿਰਤ ਕਰਨ ਤੇ ਨਾਮ ਜਪਣ ਦੇ ਬਾਅਦ ਜੋ ਤੁਹਾਨੂੰ ਪ੍ਰਾਪਤ ਹੋਇਆ ਉਹਨੂੰ ਵੰਡੋ, ਸ਼ੇਅਰ ਕਰੋ ਲੋੜਵੰਦਾਂ ਨਾਲ। ਗਿਆਨ ਵੀ ਤੁਹਾਨੂੰ ਵੰਡਣਾ ਪਊਗਾ। ਗਿਆਨ ਇੱਕ ਐਸੀ ਅਮਾਨਤ ਹੈ ਜਿਹੜੀ ਜਿੰਨਾ ਵੰਡੋਗੇ ਉਨੀ ਵਧੀ ਗਈ।
ਬਿਲਕੁਲ ਜੀ, ਬਿਲਕੁਲ।
ਹੋਰ ਸਮਾਨ ਵੰਡੇ ਤੋਂ ਘਟਦਾ ਹੈ, ਗਿਆਨ ਵੰਡੇ ਤੋਂ ਵੱਧਦਾ ਹੈ। ਸੋ ਇਹ ਰਹਿਮਤ ਹੈ ਸਾਨੂੰ ਉਸ ਗੁਰੂ ਨਾਨਕ ਸਾਹਿਬ ਦੀ ਕਿ ਉਹਦੇ ਹਿਸਾਬ ਨਾਲ ਅਸੀਂ ਇਹ ਗਿਆਨ ਵੰਡਣ ਦੀ ਕੋਸ਼ਿਸ਼ ਕੀਤੀ ਹੈ। ਜੀ। ਉਹਦੇ ਵਿੱਚ ਜਿਹੜੀ ਗੱਲ ਮੈਨੂੰ ਪਤਾ ਸੀ ਉਹ ਮੈਂ ਮਤਲਬ ਲਿਖਤੀ, ਜਿਹੜੀ ਨਹੀਂ ਪਤਾ ਸੀ ਕਿਸੇ ਤੋਂ ਪੁੱਛ ਕੇ ਲਿਖੀ। ਜੀ। ਕਿਤਾਬਾਂ ਨੂੰ ਰੈਫਰ ਕਰਕੇ ਲਿਖੀ। ਜੀ। ਸੋ ਇਹ ਵਡਿਆਈ ਹੈ ਉਸ ਗੁਰੂ ਨਾਨਕ ਸਾਹਿਬ ਦੀ ਉਹ ਕਿ ਉਹਨੇ ਸੇਵਾ ਲੈ ਲਈ। ਜੀ। ਹਾਂਜੀ, ਇਹ ਤਾਂ ਇੱਕ ਸੱਚ ਹੈ। ਗੁਰਬਾਣੀ ਕਹਿੰਦੀ ਹੈ, ਜਬ ਸਾਚ ਅੰਦਰ ਹੋਏ ਸਾਚਾ, ਤਾਮ ਸਾਚਾ ਪਾਈਏ। ਜੀ। ਲਿਖੇ ਬਾਝੋਂ ਸੁਰਤ ਨਹੀਂ, ਬੋਲ ਬੋਲ ਗਵਾਈਏ। ਜੀ। ਅਸੀਂ ਬੋਲ ਬੋਲ ਕੇ ਕਿੰਨੀਆਂ ਚੀਜ਼ਾਂ ਅਸੀਂ ਗਵਾ ਲੈਣੀਆਂ ਸੀ। ਜਦ ਮਾਲਕ ਨੇ ਸਾਡੇ ਤੇ ਭਾਗ ਦੇ ਵਿੱਚ ਲਿਖਤੀ ਲਈ ਚੀਜ਼ ਵੀ ਸੇਵਾ ਤੇਤੋਂ ਲੈਣੀ ਆ, ਤੇ ਉਹਨੇ ਮੇਤੋਂ ਕਰਵਾ ਲਈ। ਜੀ। ਸੋ ਇਹ ਇੱਕ ਸੇਵਾ ਸੀ ਜੋ ਮੈਂ ਆਪਣੇ ਸਮਾਜਿਕ ਸਰੋਕਾਰਾਂ ਦੀ ਪੂਰਤੀ ਵਾਸਤੇ ਕਰੀ ਹੈ। ਜੀ। ਇਹਦੇ ਵਿੱਚ ਮੇਰੇ ਬਹੁਤ ਹੀ ਵੀਰ ਆਹਲੂਵਾਲੀਆ ਜੀ ਨੇ, ਜੀ, ਸਹਿਯੋਗ ਦਿੱਤਾ ਹੈ, ਹੋਰ ਵਿਦਵਾਨਾਂ ਨੇ ਸਹਿਯੋਗ ਦਿੱਤਾ ਹੈ ਔਰ ਮੈਨੂੰ ਕੋਈ ਸਾਧਨਾਂ ਦੀ ਕਮੀ ਨਹੀਂ ਆਈ। ਜੀ। ਇਹ ਸਤਿਗੁਰੂ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੀ ਬਖਸ਼ਿਸ਼ ਹੈ ਕਿ ਮੇਰੀ ਲੋੜ ਤੋਂ ਜ਼ਿਆਦਾ ਸਮੇਂ ਤੋਂ ਪਹਿਲਾਂ, ਜੀ, ਉਹਨੇ ਰਹਿਮਤ ਕੀਤੀ ਆ ਔਰ ਸਾਨੂੰ ਇਹ ਸਾਧਨ ਮਿਲਦੇ ਰਹੇ ਆ। ਔਰ ਫਿਰ ਸਾਨੂੰ ਇੱਥੇ ਕਮੀ ਆਉਂਦੀ ਸੀ ਸਾਧਨਾਂ ਵਿੱਚ, ਭਾਈ ਅਮਰਜੀਤ ਸਿੰਘ ਕੁਰਾਲੀ ਤੋਂ ਪਰਮਾਤਮਾ ਨੇ ਮਿਲਾ ਤੇ, ਬਿਲਕੁਲ। ਤੇ ਇਹ ਸਾਧਨ ਸਾਨੂੰ ਦਿੰਦੇ ਰਹਿੰਦੇ ਆ। ਸਾਰੀ ਸੰਗਤ ਮਤਲਬ ਬੜਾ ਪਿਆਰ ਕਰਦੀ ਹੈ। ਜੀ। ਔਰ ਇਹ ਮੇਰਾ ਉੱਦਮ ਪਰਮਾਤਮਾ ਕਰੇ ਸਫਲ ਹੋਵੇਗਾ, ਜਦੋਂ ਸਾਰੀ ਟੀਚਰਾਂ ਦਾ ਬੜਾ ਮੈਨੂੰ ਸਹਿਯੋਗ ਰਿਹਾ। ਜੀ। ਸਰਕਾਰੀ ਅਫਸਰਾਂ ਦਾ ਬੜਾ ਸਹਿਯੋਗ ਰਿਹਾ ਕਿ ਉਹ ਵੀ ਸਮਾਜਿਕ ਤੌਰ ਤੇ ਗਿਰਾਵਟ ਦੇ ਚਿੰਤਤ ਨੇ, ਫਿਕਰਮੰਦ ਨੇ ਉਹ ਵੀ। ਜੀ। ਹਾਂਜੀ, ਤੇ ਮੀਡੀਆ ਦਾ ਬਹੁਤ ਸਹਿਯੋਗ ਰਿਹਾ, ਖਾਸ ਕਰਕੇ ਤੁਹਾਡੇ ਵਰਗੇ ਸਿਆਣੇ ਜਿਹੜੇ ਪੱਤਰਕਾਰ ਹੈ। ਇਹ ਨਹੀਂ, ਵਪਾਰੀ ਲੋਕ ਤਾਂ ਹੋਰ ਕਿਸਮ ਦੇ ਹੋਣਗੇ, ਜੀ, ਪਰ ਜਿਹੜੇ ਸਮਾਜਿਕ ਚੇਤਨਾ ਨੂੰ ਵਧਾਉਣਾ ਚਾਹੁੰਦੇ ਅੱਗੇ, ਉਹਨਾਂ ਦਾ ਮੈਨੂੰ ਬਹੁਤ ਸਹਿਯੋਗ ਰਿਹਾ। ਔਰ ਬਹੁਤੇ ਅਕਸਰ ਸਾਡੇ ਚਮਕੌਰ ਸਾਹਿਬ ਪ੍ਰੈਸ ਕਲੱਬ ਜਿਹੜਾ ਹੈ, ਉਹਨੇ ਵੀ ਸਾਰਿਆਂ ਨੇ ਬੜਾ ਸਹਿਯੋਗ ਦਿੱਤਾ। ਜੀ। ਤੇ ਤੁਸੀਂ ਵੀ ਸਹਿਯੋਗ ਕਰਦੇ ਹੋ। ਔਰ ਇਹ ਉਸ ਨਾਨਕ ਪਾਤਸ਼ਾਹ ਜੀ ਦੀ ਬਖਸ਼ਿਸ਼ ਹੈ, ਜਿਹਨੇ ਤੁਹਾਡੇ ਵਰਗੇ ਸਿਆਣੇ, ਅਮਰਜੀਤ ਸਿੰਘ ਵਰਗੇ ਚੇਤੰਨ ਜਿਹੜੇ ਵਾਰਸ ਹੈ, ਉਹ ਸਾਨੂੰ ਮਿਲਾਏ ਆ, ਜਿਹਤੋਂ ਅੱਗੇ ਚੱਲਾਂਗੇ। ਸਟਾਫ ਮੇਰਾ ਬੜਾ ਵਧੀਆ ਹੈ, ਸਾਰੇ ਹੀ ਸਹਿਯੋਗ ਕਰਦਾ ਹੈ। ਬਸ ਇੱਕ ਮਾਪਿਆਂ 'ਚ ਕਮੀ ਸੀ, ਉਹ ਦੂਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਮਾਪਿਆਂ ਦੀ ਜਗ੍ਹਾ ਬੱਚਿਆਂ ਨੂੰ ਆਪਾਂ ਦੱਸੀਏ ਕੁਛ।
ਜੀ।
ਸੋ ਇੰਨੇ ਕੁ ਮੇਰੇ ਸ਼ਬਦ। ਧੰਨਵਾਦ ਜੀ ਤੁਹਾਡਾ, ਬਹੁਤ ਧੰਨਵਾਦ।
ਇੱਥੇ ਬੱਚੇ ਤਾਂ ਜਿਹੜੇ ਵੀ ਅੱਗੇ ਅੱਗੇ ਆਉਂਦੇ ਰਹਿਣਗੇ, ਜਾਂਦੇ ਰਹਿਣਗੇ, ਉਹ ਤਾਂ ਦੇਖਦੇ ਰਹਿਣਗੇ। ਜਿਸ ਤਰ੍ਹਾਂ ਕੋਈ ਹੋਰ ਹੈ, ਕੋਈ ਬਜ਼ੁਰਗ ਹੈ ਕੋਈ, ਉਹ ਵੀ ਇੱਥੇ ਆ ਕੇ ਕਿਸ ਤਰ੍ਹਾਂ ਦੇਖ ਸਕਦੇ?
ਕੋਈ ਵੀ ਦੇਖ ਸਕਦਾ ਹੈ, ਖੁੱਲ੍ਹਾ ਜੀ, ਓਪਨ ਟੂ ਆਲ।
ਜੀ।
ਇਹ ਡਿਵੀਜ਼ਨ ਕਮਿਸ਼ਨਰ ਸਾਹਿਬਾਂ ਨੇ ਜਦੋਂ ਇਹ ਉਦਘਾਟਨ ਕੀਤਾ 11 ਅਗਸਤ ਨੂੰ, ਉਦੋਂ ਇਹ ਸਾਰਿਆਂ ਲਈ ਓਪਨ ਹੈ। ਆਹ ਗੇਟ ਜਿਹੜਾ ਹੈ, ਇੱਥੇ ਤਾਲਾ ਕਦੇ ਨਹੀਂ ਲੱਗਦਾ, ਕੁੰਡਾ ਹੁੰਦਾ, ਕੁੰਡਾ ਖੋਲ੍ਹ ਕੇ ਅੰਦਰ ਆ ਜਾਓ, ਕੁੰਡਾ ਲਾ ਕੇ ਚਲੇ ਜਾਓ, ਅੰਦਰ ਆਓ, ਦੇਖੋ, ਇਹਨੂੰ ਸੰਭਾਲੋ। ਔਰ ਇਹ ਮਤਲਬ ਆਹ ਜਿਹੜਾ ਸ਼ੈੱਡ ਪਿਆ ਹੈ, ਸਾਧਨ ਤਾਂ ਸਾਨੂੰ ਮਾਲਕ ਨੇ ਦਿੱਤੇ, ਪਰ ਇਹਦਾ ਸੁਝਾਅ ਆਇਆ ਸੀ ਡਾਕਟਰ ਇੰਦਰਜੀਤ ਕੌਰ ਪਿੰਗਲਵਾੜੇ ਦੇ ਮੁਖੀ ਜਿਹੜੇ ਆ।
ਜੀ।
ਮੈਂ ਉਹਨੂੰ ਕਿਹਾ ਵੀ ਇੱਦਾਂ ਕਰਕੇ ਸੋਚਿਆ, ਉਹ ਕਹਿੰਦੀ ਵੀ ਪਹਿਲਾਂ ਤਸਵੀਰਾਂ ਨੂੰ ਕਵਰ ਕਰੋ, ਨਹੀਂ ਇਹ ਛੇਤੀ ਖਰਾਬ ਹੋ ਜਾਣਗੀਆਂ।
ਜੀ,
ਤੇ ਸਾਨੂੰ ਉਦੋਂ ਬੁਰਾ ਵੀ ਲੱਗਿਆ, ਹੈਂ ਜੀ, ਪਰ ਫਿਰ ਮਾਲਕ ਨੇ ਰਹਿਮਤ ਕਰਤੀ, ਹੈਂ ਜੀ, ਕਿ ਇਹ ਵੀ ਸਾਧਨ ਬਣ ਗਏ।
ਜੀ।
ਹੈਂ, ਸੋ
ਇਹ ਤੁਹਾਨੂੰ ਮਤਲਬ ਕਿ ਇਤਿਹਾਸ ਰਚਣ ਦੇ ਵਿੱਚ, ਇਹ ਸੋਚਣ ਦੇ ਵਿੱਚ ਕਿੰਨਾ ਸਮਾਂ ਲੱਗਿਆ ਤੁਹਾਨੂੰ?
ਪਿਛਲੇ ਮਤਲਬ ਕਰੀਬ ਕਰੀਬ 1.5 ਸਾਲ ਮਤਲਬ ਇਹਨਾਂ ਦੇ ਉੱਪਰ ਹੀ ਲੱਗਿਆ ਸਾਡਾ।
ਜੀ। ਜੀ।
ਕਿਉਂਕਿ ਪਹਿਲਾਂ ਤਾਂ ਖੋਜਣਾ, ਫਿਰ ਉਹਨੂੰ ਟਾਈਪ ਕਰਨਾ, ਫਿਰ ਉਹਨੂੰ ਕਰੈਕਟ ਕਰਨਾ, ਰੀਕਰੈਕਟ ਕਰਨਾ, ਫਰਦਰ ਕਰੈਕਟ ਕਰਨਾ ਉਹਨੂੰ।
ਜੀ।
ਸੋ ਇਸ ਤਰੀਕੇ ਨਾਲ ਇਹ ਚੱਲਦਾ ਰਿਹਾ। ਪਰ ਕੁੱਲ ਮਿਲਾ ਕੇ ਜਦੋਂ ਤੁਸੀਂ ਸਫਲ ਹੋ ਜਾਂਦੇ ਹੋ ਨਾ, ਤੁਹਾਡੇ ਸਾਹਮਣੇ ਕੋਈ ਪ੍ਰੋਡਕਟ ਆਉਂਦੀ ਆ, ਤੁਹਾਡੇ ਸਾਹਮਣੇ ਕੋਈ ਮੰਜ਼ਿਲ 'ਤੇ ਪਹੁੰਚ ਜਾਂਦੇ ਹੋ, ਝੰਡਾ ਤੁਹਾਡਾ ਝੁਲਦਾ ਹੈ, ਫਿਰ ਤੁਹਾਨੂੰ ਸਾਰੀਆਂ ਦਿੱਕਤਾਂ ਜਿਹੜੀਆਂ ਭੁੱਲ ਜਾਂਦੀਆਂ।
ਜੀ। ਜੀ।
ਫਿਰ ਤੁਹਾਨੂੰ ਥਕਾਵਟ ਜਿਹੜੀ ਉਹ ਦੂਰ ਹੋ ਜਾਂਦੀ ਹੈ।
ਬਿਲਕੁਲ।
ਔਰ ਮੇਰੇ ਤਾਂ ਬਜ਼ੁਰਗ ਟੀਚਰ ਸੀ ਮੇਰੇ, ਉਹ ਦੱਸਿਆ ਕਰਦੇ ਸੀ ਕਿ ਆਮ ਸਾਡੇ ਦਾਦੇ ਜਿਹੜੇ ਸੀ ਨਾ, ਉਹ ਖੇਤਾਂ 'ਚ ਬਲਦ ਲੈ ਕੇ ਹਲ ਵਾਹੁਣ ਜਾਂਦੇ ਸੀ।
ਹਾਂਜੀ।
ਸਵੇਰੇ ਜਦੋਂ ਹਾਜ਼ਰੀ ਦਾ ਵੇਲਾ ਹੁੰਦਾ ਸੀ ਨਾ, ਹਾਜ਼ਰੀ ਵੇਲਾ ਕਹਿੰਦੇ ਸੀ ਬ੍ਰੇਕਫਾਸਟ ਨੂੰ।
ਹਾਂਜੀ, ਹਾਂਜੀ।
ਹਾਂਜੀ, ਉਹ ਜਦੋਂ ਜਾਣਾ 2 ਘੰਟੇ ਉਦੋਂ ਤੱਕ, ਉਹ ਦੋ ਦੋ ਬੀਘੇ ਵਾਹ ਲੈਂਦੇ ਸੀ।
ਜੀ।
ਤੇ ਉਹਨਾਂ ਨੇ ਕੀ ਕਰਨਾ ਹੈ, ਬਲਦ ਥੱਕ ਗਏ, ਨਾਲੇ ਤਾਂ ਆਰਾਮ ਕਰ ਲੈਣਗੇ। ਉਹਨਾਂ ਨੇ ਆਪਣੀ ਰੋਟੀ ਜੋ ਆਉਣੀ, ਉਹਨਾਂ ਦੇ ਵਿੱਚੋਂ ਇੱਕ ਰੋਟੀ ਲੈ ਕੇ ਅੱਧੀ ਅੱਧੀ ਦੋਏ ਬਲਦਾਂ ਨੂੰ ਦੇ ਦੇਣੀ ਤੇ ਨਾਲ ਥਾਪੀ ਦੇ ਦੇਣੀ ਉਹਨੂੰ। ਜਦੋਂ ਥਾਪੜਾ ਦੇਣਾ ਨਾ, ਥਾਪੜੇ ਦੇ ਨਾਲ ਉਹਦਾ ਥਕੇਵਾਂ ਲਹਿ ਜਾਂਦਾ ਸੀ।
ਵਾਹ ਜੀ।
ਔਰ ਇਹ ਜੋ ਮੈਂ ਕੀਤਾ ਹੈ, ਬੜੀ ਮੁਸ਼ਕਲ ਹੋਈ, ਪਰ ਜਦੋਂ ਸੰਗਤਾਂ ਦਾ ਇਹ ਪਿਆਰ ਮਿਲਦਾ ਹੈ, ਥਾਪੜਾ ਐਪਰੀਸ਼ੀਏਸ਼ਨ ਮਿਲਦੀ ਆ, ਥਕੇਵਾਂ ਲਹਿ ਜਾਂਦਾ ਹੈ। ਸੋ ਉਹਦੇ ਬਾਅਦ ਨਵੇਂ ਉਤਸ਼ਾਹ ਦੇ ਨਾਲ ਫਿਰ ਜੁੜਦੇ ਆ। ਸੋ ਇਸ ਕਰਕੇ ਅਸੀਂ ਕਾਮਯਾਬ ਹੋ ਜਾਂਦੇ ਹਾਂ। ਔਰ ਇੱਕ ਸਮੁੰਦਰ ਹੈ ਸੰਗਤ ਵੀ, ਔਰ ਇਹਦੀ ਬਖਸ਼ਿਸ਼ ਵੀ, ਗਿਆਨ ਵੀ। ਇਹਦੇ ਜਿੰਨਾ ਕੋਈ ਖੁੱਭ ਜਾਏਗਾ, ਉਨਾ ਵੱਧ ਕੀਮਤੀ ਸਮਾਨ ਕੱਢ ਲਏਗਾ।
ਬਿਲਕੁਲ।
ਜਿਹੜਾ ਉੱਪਰ ਉੱਪਰ ਡਰਦਾ ਮੇਰੇ ਵਰਗਾ ਕਈ ਨਹੀਂ ਵੜਦੇ ਅੰਦਰ, ਉਹ ਕਿਆ ਕੱਢਣਗੇ? ਮੋਤੀ ਤਾਂ ਉਹੀ ਕੱਢੂਗਾ ਜਿਹੜਾ ਵਿੱਚ ਟੁੱਬੀ ਲਾਊਗਾ।
ਬਿਲਕੁਲ ਜੀ, ਬਿਲਕੁਲ।
ਸੋ ਇਸ ਕਰਕੇ ਗਿਆਨ ਦੇ ਵਿੱਚ ਖੁੱਭਣਾ ਪੈਂਦਾ ਹੈ, ਸੰਗਤ ਦੇ ਵਿੱਚ ਵੜਨਾ ਪੈਂਦਾ, ਸੇਵਾ ਕਰਨੀ ਪੈਂਦੀ ਆ, ਨਿਸ਼ਕਾਮਤਾ ਦੇ ਨਾਲ ਕਰਨੀ ਪੈਂਦੀ ਆ ਔਰ ਕਿਸੇ ਮੋਟਿਵ ਤੋਂ ਬਿਨਾਂ ਕਰਨੀ ਪੈਂਦੀ ਆ, ਨਿਸਵਾਰਥ ਹੋ ਕੇ ਕਰਨੀ ਪੈਂਦੀ ਆ। ਸੋ ਮਾਲਕ ਰਹਿਮਤ ਕਰਦਾ ਹੈ, ਸਭ ਕੁਝ, ਉਹਦੇ ਕਮੀਆਂ ਕੋਈ ਨਹੀਂ।
ਬਿਲਕੁਲ।
ਮੈਨੂੰ ਕੋਈ ਦਿੱਕਤ ਨਹੀਂ ਆਈ ਜੀ। ਹਾਂਜੀ, ਔਰ ਔਖੇ ਸੌਖੇ ਪਰਿਵਾਰ ਵਾਲੇ ਵੀ ਮਸਲੇ ਐਡਜਸਟਮੈਂਟ ਹੋ ਜਾਂਦੀ ਸਾਡੀ ਫਿਰ ਆਪਸ 'ਚ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੁਹਾਡਾ। ਤੁਹਾਡਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਗੁਰਕਿਰਪਾਲ ਸਿੰਘ ਜੀ, ਸੋ ਤੁਸੀਂ ਕੀ ਕਹੋਗੇ ਜੋ ਇਹ ਅੱਜ ਬੁੱਕ ਵੀ ਰਿਲੀਜ਼ ਕੀਤੀ ਗਈ ਹੈ ਤੇ ਸਰਦਾਰ ਸ਼ਮਿੰਦਰ ਸਿੰਘ ਜੀ ਬਾਰੇ?
ਹਾਂਜੀ ਸਰ, ਇਹ ਬਹੁਤ ਵਧੀਆ ਉਪਰਾਲਾ, ਜਿਹੜੀ ਇਹ ਕਿਤਾਬ ਬੱਚਿਆਂ ਨੂੰ ਜਿਹੜੀ ਸਿੱਖ ਹਿਸਟਰੀ ਉਹਦੇ ਨਾਲ ਜੋੜੇਗੀ, ਕਿਉਂਕਿ ਅਸੀਂ ਦੇਖ ਰਹੇ ਹਾਂ ਕਿ ਬੱਚੇ ਜਿਹੜੇ ਆਪਣੇ ਇਤਿਹਾਸ ਨਾਲੋਂ ਵਿਸਰੇ ਹੁੰਦੇ ਜਾ ਰਹੇ ਆ। ਜ਼ਿਆਦਾ ਧਿਆਨ ਉਹਨਾਂ ਦਾ ਮਤਲਬ ਕਿ ਫਿਲਮਾਂ ਵੱਲ ਤੇ ਟੀਵੀ ਗਾਣਿਆਂ ਵੱਲ ਹੀ ਰਹਿ ਗਿਆ। ਤੇ ਬਹੁਤ ਵਧੀਆ ਉਪਰਾਲਾ ਹੈ ਸ਼ਮਿੰਦਰ ਸਿੰਘ ਜੀ ਦਾ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਤੇ ਬੱਚਿਆਂ ਨੂੰ ਆਪਣੇ ਇਤਿਹਾਸ ਹਿਸਟਰੀ ਨਾਲ ਜੋੜੇਗਾ, ਕਿਉਂਕਿ ਜਿਹੜੀਆਂ ਕੌਮਾਂ ਇਤਿਹਾਸ ਭੁੱਲ ਜਾਂਦੀਆਂ, ਉਹਨਾਂ ਦੀ ਜੜ੍ਹਾਂ ਖੋਖਲੀਆਂ ਹੋ ਜਾਂਦੀਆਂ, ਉਹ ਛੇਤੀ ਹੀ ਖਤਮ ਹੋ ਜਾਂਦੀਆਂ। ਇਸ ਲਈ ਬਹੁਤ ਹੀ ਅਸੀਂ ਧੰਨਵਾਦ ਕਰਦੇ ਹਾਂ ਸ਼ਮਿੰਦਰ ਸਿੰਘ ਜੀ ਦਾ ਕਿ ਬੱਚੇ ਇਹਦੇ ਨਾਲ ਸਿੱਖ ਹਿਸਟਰੀ ਪੜ੍ਹਨਗੇ ਤੇ ਉਹਨਾਂ ਦਾ ਸਿੱਖ ਇਤਿਹਾਸ ਨਾਲ ਜਿਹੜਾ ਜੁੜੇਗਾ ਆਪਣਾ ਸਾਰਾ, ਤੇ ਉਹ ਫਿਰ ਆਪਣੇ ਆਦਰਸ਼ਾਂ ਨੂੰ ਉਹਨਾਂ ਮੁਤਾਬਕ ਢਾਲਣ ਦੀ ਕੋਸ਼ਿਸ਼ ਕਰਨਗੇ। ਬਹੁਤ ਧੰਨਵਾਦ ਜੀ।
ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਭੱਕੂ ਮਾਜਰਾ ਪਿੰਡ ਦੇ ਵਿੱਚ ਜੋ ਸਕੂਲ ਹੈ, ਇੱਥੇ ਪਾਰਕ ਵੀ ਬਣਾਇਆ ਗਿਆ। ਸੋ ਇੱਕ ਇਹ ਜੋ ਕਿਤਾਬ ਵੀ ਰਿਲੀਜ਼ ਕੀਤੀ ਗਈ ਹੈ ਅੱਜ, ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ। ਸੋ ਕੀ ਕਹਿਣਾ, ਅੱਜ ਤੁਸੀਂ ਇੱਥੇ ਚੀਫ ਗੈਸਟ ਦੇ ਤੌਰ ਤੇ, ਮੁੱਖ ਮਹਿਮਾਨ ਦੇ ਤੌਰ ਤੇ ਇੱਥੇ ਪਹੁੰਚੇ ਹੋ?
ਪਹਿਲਾਂ ਤਾਂ ਮੇਰੇ ਛੋਟੇ ਵੀਰ ਸ਼ਮਿੰਦਰ ਸਿੰਘ ਜੀ ਨੂੰ ਵਧਾਈਆਂ ਇਸ ਬੁੱਕ ਦੀਆਂ। ਤੇ ਬਾਕੀ ਇਹ ਹੈ ਵੀ ਇਹਨਾਂ ਦਾ ਜਿਹੜਾ ਉਪਰਾਲਾ ਹੈ ਆਪਣੇ ਬੱਚਿਆਂ ਨੂੰ ਇਸ ਵਿਰਸੇ ਨਾਲ ਜੋੜਨ ਦਾ, ਉਹ ਬਹੁਤ ਚੰਗਾ ਉਪਰਾਲਾ ਇਹਨਾਂ ਨੇ ਕੀਤਾ। ਤੇ ਇਹਦੇ ਵਿੱਚ ਮੈਂ ਇਹਨਾਂ ਦਾ ਧੰਨਵਾਦ ਕਰਦਾ ਤੇ ਸਾਰੀ ਸੰਗਤ ਦਾ, ਸਾਰੇ ਵੀਰਾਂ ਦਾ ਜਿਨ੍ਹਾਂ ਨੇ, ਭੈਣਾਂ ਦਾ ਜਿਨ੍ਹਾਂ ਨੇ ਇਹਨਾਂ ਨੂੰ ਸਪੋਰਟ ਕੀਤੀ ਹੈ, ਜਿਹੜਾ ਇਹਨਾਂ ਨੂੰ ਇਨਕਰੇਜ ਕੀਤਾ ਇਸ ਬੁੱਕ ਨੂੰ ਲਿਖਣ ਵਾਸਤੇ। ਤੇ ਮੈਂ ਆਸ ਕਰਦਾ, ਵਾਹਿਗੁਰੂ ਅੱਗੇ ਪ੍ਰਾਰਥਨਾ ਕਰਦਾ ਵੀ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ਣ। ਤੇ ਹੋਰ ਵੀ ਜਿਹੜੇ ਇਹਨਾਂ ਦੇ ਇਸ ਟਾਈਮ ਦੇ ਜਿਹੜੀਆਂ ਕਮੀਆਂ ਰਹਿ ਗਈਆਂ, ਉਹਨੂੰ ਨੈਕਸਟ ਟਾਈਮ ਇੰਪਰੂਵ ਕਰਨਗੇ ਤੇ ਨੈਕਸਟ ਕਿਤਾਬ ਦੀ ਅਸੀਂ ਵੇਟ ਕਰਾਂਗੇ ਵੀ ਇਹਨਾਂ ਦੀ ਜਦੋਂ ਨੈਕਸਟ ਕਿਤਾਬ ਆਏਗੀ ਉਹਨਾਂ ਨੂੰ ਪੜ੍ਹਨ ਦੀ। ਜੀ। ਹਾਂਜੀ, ਹਾਂਜੀ।
ਉਹ ਤੁਹਾਡੇ ਪਿਤਾ ਜੀ ਸਵਰਗਵਾਸੀ ਲੇਖਰਾਜ ਆਹਲੂਵਾਲੀਆ ਜੀ, ਸੋ ਉਹਨਾਂ ਦਾ ਵੀ ਇਹਨਾਂ ਨੇ ਜ਼ਿਕਰ ਕਰਿਆ ਪਾਰਕ।
ਹਾਂਜੀ, ਹਾਂਜੀ। ਹਾਂਜੀ, ਉਹ ਇਹ ਇਹਨਾਂ ਦਾ ਬੜੱਪਣ ਹੈ ਵੀ ਇਹਨਾਂ ਨੇ ਇਹ ਬੁੱਕ ਜਿਹੜੀ ਹੈ ਉਹਨਾਂ ਨੂੰ ਡੈਡੀਕੇਟ ਕੀਤੀ ਹੈ। ਉਹਨਾਂ ਨੇ ਇਸ ਇਲਾਕੇ ਦੇ ਵਿੱਚ ਕੋਈ 40 ਕੁ ਸਾਲ ਸਰਵਿਸ ਕੀਤੀ ਹੈ। ਜਿਹੜਾ ਇਸ ਇਲਾਕੇ ਦੇ ਵਿੱਚ ਆ ਗੁਰੂ ਗੋਬਿੰਦ ਸਿੰਘ ਮਾਰਗ ਬਣਾਉਣ ਦੇ ਵਿੱਚ ਹੋਰ ਜਿਹੜੇ ਵੀ ਉਹਨਾਂ ਨੇ ਕਰਿਆ, ਉਹਨਾਂ ਨੇ ਜੋ ਸਾਨੂੰ ਸਿਖਾਇਆ, ਅਸੀਂ ਉਹ ਅੱਗੇ ਵਧਾਉਣ ਦੀ ਕੋਸ਼ਿਸ਼ ਕਰਦੇ ਹਾਂ। ਉਹ ਕਰੀ ਜਾਵਾਂਗੇ ਜਦ ਤੱਕ ਵਾਹਿਗੁਰੂ ਦੀ ਕਿਰਪਾ ਹੋਈ ਤਾਂ ਜ਼ਰੂਰ, ਕਿਉਂਕਿ ਉਹਨਾਂ ਦੀ ਕਿਰਪਾ ਬਿਨਾਂ ਕੁਛ ਨਹੀਂ ਹੁੰਦਾ। ਬਿਲਕੁਲ ਜੀ। ਤੁਸੀਂ ਜੋ ਮਰਜ਼ੀ ਕਰ ਲਓ, ਜੇ ਉਹਨਾਂ ਦੀ ਕਿਰਪਾ ਨਹੀਂ ਹੈ, ਫਿਰ ਨਹੀਂ ਹੋਣਾ। ਜੀ। ਇਹ ਉਹਨਾਂ ਦੀ ਕਿਰਪਾ ਸਾਡੇ ਤੇ ਹੈ, ਹੋਈ ਜਾਏਗਾ ਕੰਮ, ਜੋ ਕਹਿਣਗੇ ਉਹ ਕਰੀ ਜਾਵਾਂਗੇ ਬਸ। ਬਿਲਕੁਲ। ਹਾਂਜੀ, ਹਾਂਜੀ।
ਸੋ ਯੂਕੇ ਦੇ ਵਿੱਚ ਤੁਸੀਂ ਜਸਟਿਸ ਦੇ ਅਹੁਦੇ ਤੇ ਹੋ, ਸੋ ਉੱਥੇ ਬਾਰੇ ਵੀ ਕੁਛ ਚਾਨਣਾ ਥੋੜ੍ਹਾ ਜਿਹਾ ਪਾ ਦਿਓ।
ਦੇਖੋ, ਉਹ ਜਿਹੜੀ ਜਸਟਿਸ ਆਫ ਪੀਸ ਵਾਲੀ ਅਹੁਦਾ ਹੈ ਨਾ, ਉਹ ਉੱਥੇ ਹੀ ਹੈ ਜਦੋਂ ਕੁਰਸੀ ਤੇ ਬੈਠੀਦਾ, ਬਾਹਰ ਨਹੀਂ।
ਓਕੇ ਜੀ।
ਬਾਹਰ ਨਹੀਂ, ਕਿਉਂਕਿ ਬਾਹਰ ਕਾਮਨ ਬੰਦਾ ਹੈ ਕਿ ਜਦੋਂ ਉੱਥੇ ਬੈਠਣਾ ਉਹ ਠੀਕ ਹੈ। ਇਹ ਮੇਰੀ ਤਾਂ ਇਹੀ ਅਰਦਾਸ ਸੀਗੀ ਜਦੋਂ ਪਹਿਲੀ ਵਾਰ ਜੁਆਇਨ ਕੀਤਾ ਸੀਗਾ, ਵਾਹਿਗੁਰੂ ਅੱਗੇ ਵੀ ਕਦੀ ਵੀ ਕਿਸੇ ਨਿਰਦੋਸ਼ ਬੰਦੇ ਨੂੰ ਸਜ਼ਾ ਨਾ ਦਵਾਈਂ, ਬਾਕੀ ਕਿਸੇ ਦੋਸ਼ੀ ਬੰਦੇ ਨੂੰ ਛਡਾਈਂ ਨਾ।
ਵਾਹ ਜੀ ਵਾਹ, ਵਾਹ।
ਬਸ ਇਹੀ ਮੇਰੀ ਪ੍ਰਾਰਥਨਾ ਸੀਗੀ ਜਦੋਂ ਪਹਿਲੇ ਦਿਨ ਮੈਂ ਓਥ ਚੁੱਕੀ ਸੀਗੀ, ਉਸ 25 ਕੁ ਸਾਲ ਹੋ ਗਏ ਹੁਣ। ਤੇ ਉਹੀ ਮੈਂ ਓਥ ਚੁੱਕੀ ਸੀ ਤੇ ਉਹੀ ਵਾਹਿਗੁਰੂ ਕਰਾ ਰਿਹਾ ਤੇ ਕਰ ਰਿਹਾ।
ਵਾਹ ਜੀ ਵਾਹ। Thank you, ਧੰਨਵਾਦ ਜੀ।
Thank you ਜੀ।
ਭੱਕੂ ਮਾਜਰਾ ਜੋ ਸਕੂਲ ਹੈ, ਇਸ ਦੇ ਪ੍ਰਿੰਸੀਪਲ ਸੁਨੀਤਾ ਛਾਬੜਾ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸੋ ਤੁਹਾਡੇ ਸਕੂਲ ਦੇ ਵਿੱਚ ਇੱਕ ਬਹੁਤ ਵਧੀਆ ਜੋ ਪਾਰਕ ਵੀ ਬਣਾਈ ਗਈ ਹੈ ਤੇ ਇਹ ਇੱਕ ਬੁੱਕ ਵੀ, ਕਿਤਾਬ ਵੀ ਰਿਲੀਜ਼ ਕੀਤੀ ਗਈ ਹੈ, ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ, ਜੋ ਸ਼ਮਿੰਦਰ ਸਿੰਘ ਜੀ ਨੇ ਲਿਖੀ ਹੈ। ਸੋ ਕੀ ਕਹਿਣਾ ਇਸ ਪਾਰਕ ਬਾਰੇ ਵੀ ਦੱਸ ਦਿਓ।
ਪਾਰਕ ਸਰ ਸਾਡੇ ਸਕੂਲ 'ਚ ਬਣਿਆ ਪਿਛਲੇ ਸਾਲ। ਇਸ ਦੇ ਪਿੱਛੇ ਸ਼ਮਿੰਦਰ ਸਿੰਘ ਜੀ ਦੀ ਬਹੁਤ ਹੀ ਮਿਹਨਤ ਹੈ। ਇਹਨਾਂ ਨੇ ਬਹੁਤ ਸਾਰੀਆਂ ਜਾਣਕਾਰੀ ਇਕੱਠੀ ਕਰਕੇ ਇੱਕ ਲੜੀ ਦੇ ਵਿੱਚ ਪਰੋ ਕੇ ਸਾਨੂੰ ਉਹ ਸਾਰੇ ਪੋਰਟਰੇਟ ਲਗਾ ਕੇ ਦਿੱਤੇ ਹੈ, ਜੋ ਕਿ ਬੱਚੇ ਉਹਨਾਂ ਨੂੰ ਵੇਖਦੇ ਹੈ ਤੇ ਆਪਣੇ ਇਤਿਹਾਸ ਤੋਂ ਜਾਣੂ ਹੁੰਦੇ ਹੈ। ਉਸ ਦੇ ਵਿੱਚ ਇਤਿਹਾਸ ਦੀਆਂ, ਸਪੋਰਟਸ ਦੀਆਂ, ਸਾਇੰਟਿਸਟ, ਬਹੁਤ ਸਾਰੀਆਂ ਉੱਘੀਆਂ ਸ਼ਖਸੀਅਤਾਂ ਦਾ ਜ਼ਿਕਰ ਹੈਗਾ, ਜਿਹਦੇ ਨਾਲ ਸਾਡੇ ਜਿਹੜੇ ਬੱਚੇ ਹੈ ਉਹਨਾਂ ਨੂੰ ਬਹੁਤ ਫਾਇਦਾ ਪਹੁੰਚਦਾ, ਫਾਇਦਾ ਪਹੁੰਚੇਗਾ। ਉਹ ਉਹਨਾਂ ਨੂੰ ਪੜ੍ਹਨਗੇ, ਵਿਰਸੇ ਤੋਂ ਜਾਣੂ ਰਹਿਣਗੇ। ਤੇ ਸਾਨੂੰ ਮਾਣ ਹੈ ਕਿ ਇਹਨਾਂ ਨੇ ਇਸ ਪਾਰਕ ਵਾਸਤੇ ਸਾਡਾ ਸਕੂਲ ਚੁਣਿਆ। ਤੇ ਅੱਜ ਵੀ ਜਿਹੜੀ ਬੁੱਕ ਇਹਨਾਂ ਨੇ ਲਿਖੀ ਹੈ, ਬਾਬਾਨੀਆਂ ਕਹਾਣੀਆਂ ਪੁੱਤ ਸਪੂਤ ਕਰੇਨ, ਇਹਦੇ ਲੋਕ ਅਰਪਣ ਵਾਸਤੇ ਵੀ ਸਾਡਾ ਸਕੂਲ ਜਿਹੜਾ ਇਹਨਾਂ ਨੇ ਚੁਣਿਆ। ਅਸੀਂ ਸਾਰਾ ਸਟਾਫ ਬਹੁਤ ਮਾਣ ਮਹਿਸੂਸ ਕਰਦੇ ਹਾਂ। ਤਾਂ ਇਹ ਕਿਤਾਬ ਹੈ ਜਿਹੜੀ ਬੱਚਿਆਂ ਵਾਸਤੇ ਬਹੁਤ ਲਾਭਦਾਇਕ ਸਿੱਧ ਹੋਏਗੀ। ਅਸੀਂ ਇਸ ਵਾਸਤੇ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਇਸ ਤੋਂ ਇਲਾਵਾ ਯਸ਼ ਜੀ ਆਪਣੇ ਸ਼ਡਿਊਲ ਦੇ ਵਿੱਚੋਂ ਉਹਨਾਂ ਨੇ ਸਕੂਲ ਵਾਸਤੇ ਖਾਸ ਟਾਈਮ ਕੱਢਿਆ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਹਨਾਂ ਨੇ ਸਕੂਲ ਦੇ ਡਿਵੈਲਪਮੈਂਟ ਵਾਸਤੇ, ਵਿਕਾਸ ਵਾਸਤੇ, ਬਿਲਡਿੰਗ ਸੰਬੰਧੀ ਪਿਛਲੇ ਸਾਲ ਜਦੋਂ ਆਏ ਸੀ ਉਦੋਂ ਵੀ ਸਾਡੀ ਬਹੁਤ ਹੈਲਪ ਕੀਤੀ ਸੀ ਤੇ ਹੁਣ ਵੀ ਅਸੀਂ ਉਹਨਾਂ ਅੱਗੇ ਸਕੂਲ ਦੀ ਇੱਕ ਸਮੱਸਿਆ ਹੈ ਡਰੇਨ ਵਾਲੀ ਜਿਹੜੀ ਪਾਣੀ ਦੀ, ਉਹ ਰੱਖੀ ਹੈ, ਤਾਂ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਉਸ ਦੇ ਵਿੱਚ ਵੀ ਸਾਡੀ ਉਹ ਬਹੁਤ ਮਦਦ ਕਰਨਗੇ। ਤਾਂ ਅਸੀਂ ਸਾਰਾ ਸਟਾਫ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ। Thank you.
Thank you ਜੀ। ਸਰਦਾਰ ਪ੍ਰਗਟ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸੋ ਕੀ ਦੋ ਸ਼ਬਦ ਕਹੋਗੇ ਤੁਸੀਂ ਜੋ ਇਹ ਸ਼ਮਿੰਦਰ ਸਿੰਘ ਜੀ ਨੇ ਕਿਤਾਬ ਲਿਖੀ ਹੈ ਬਹੁਤ ਅੱਛੀ, ਤੇ ਕਾਫੀ ਇਤਿਹਾਸ ਦਾ ਇਹਦੇ ਰਾਹੀਂ ਪਤਾ ਵੀ ਲੱਗੂਗਾ, ਤੇ ਪਾਰਕ ਦੇ ਵਿੱਚ ਵੀ ਇਹਨਾਂ ਨੇ ਬਹੁਤ ਵਧੀਆ ਜੋ ਸ਼ਮੂਲੀਅਤ ਕੀਤੀ ਹੈ, ਪਾਰਕ ਬਣਾਈ ਹੈ।
ਪਹਿਲਾਂ ਤਾਂ ਤੁਹਾਡਾ ਚੈਨਲ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਭਾਈ ਸ਼ਮਿੰਦਰ ਸਿੰਘ ਸਾਡੇ ਬੜੇ ਲੰਮੇ ਸਮੇਂ ਤੋਂ ਮਿੱਤਰ ਨੇ, ਬੜੀ ਅੱਛੀ ਸ਼ਖਸੀਅਤ ਹੈ, ਸਾਡਾ ਆਪਸ ਵਿੱਚ ਬਹੁਤ ਪਿਆਰ ਹੈ। ਜਿਹੜਾ ਇਤਿਹਾਸ ਦੇ ਕੁਛ ਅਣਗੌਲੇ ਪਾਤਰ ਨੇ ਜੀ, ਉਹਨਾਂ ਨੂੰ ਇਹਨਾਂ ਨੇ ਅੱਗੇ ਲਿਆਉਣ ਦੀ ਕੋਸ਼ਿਸ਼ ਕੀਤੀ ਹੈ, ਹਾਈਲਾਈਟ ਕਰਨ ਦੀ ਕੋਸ਼ਿਸ਼ ਕੀਤੀ ਹੈ। ਬਹੁਤ ਅੱਛਾ ਉਪਰਾਲਾ ਹੈ। ਭਾਈ ਜਮਾਲਾ ਸਿੰਘ ਨਨੂਆ ਜੀ, ਇਹਨਾਂ ਨੇ ਪਿੱਛੇ ਉਹ ਬਣਾਇਆ ਸੀ ਇੱਥੇ ਇੱਕ ਪਾਰਕ, ਉਹਦੇ 'ਚ ਅਸੀਂ ਆਏ ਸੀਗੇ, ਪਲਾਂਟੇਸ਼ਨ ਕੀਤੀ ਸੀਗੀ। ਤੇ ਅੱਜ ਫੇਰ ਇਹਨਾਂ ਨੇ ਜਿਹੜੀ ਇਹ ਕਿਤਾਬ ਬੜੀ ਮਿਹਨਤ ਦਾ ਸਦਕਾ ਤਿਆਰ ਕੀਤੀ ਹੈ ਆਉਣ ਵਾਲੀਆਂ ਜਨਰੇਸ਼ਨਾਂ ਵਾਸਤੇ, ਬਾਬਾਣੀਆਂ ਕਹਾਣੀਆਂ ਪੁਰਤ ਸਪੁਰਤ ਕਰੇਨ। ਸੋ ਇਹ ਬੜਾ ਮਹੱਤਵਪੂਰਨ ਵਿਸ਼ਾ ਇਹਨਾਂ ਨੇ ਟੱਚ ਕੀਤਾ, ਜਿਹੜੇ ਸਾਡੇ ਇਤਿਹਾਸ ਦੇ ਅਣਗੌਲੇ ਪਾਤਰ ਨੇ ਉਹਨਾਂ ਨੂੰ ਅੱਗੇ ਲਿਆਂਦਾ ਹੈ। ਤੇ ਇਹਦੇ ਲਈ ਅਸੀਂ ਅੱਜ ਸਾਰੇ ਇਕੱਠੇ ਹੋ ਕੇ ਇਹਨਾਂ ਨੂੰ ਵਧਾਈ ਦੇਣ ਲਈ ਆਏ ਹਾਂ। ਤੇ ਸਾਡੇ 'ਚ ਖਾਸ ਤੌਰ 'ਤੇ ਪਹੁੰਚੇ ਨੇ ਯਸ਼ ਆਹਲੂਵਾਲੀਆ ਜੀ, ਜਿਹੜੇ ਕਿ ਜਸਟਿਸ ਆਫ ਪੀਸ ਨੇ ਯੂਕੇ ਦੇ, ਤੇ ਸਾਨੂੰ ਸਾਰਿਆਂ ਨੂੰ ਬੜਾ ਚੰਗਾ ਲੱਗਿਆ। ਔਰ ਜਿਹੜਾ ਕਈ ਵਾਰ ਸਾਡੇ ਮਨ 'ਚ ਵੀ ਅੱਛੇ ਵਿਚਾਰ ਆ ਜਾਂਦੇ ਹੈ, ਤੇ ਸਾਡੀ ਕੋਸ਼ਿਸ਼ ਆਹੀ ਹੈ ਕਿ ਜਦੋਂ ਸਾਨੂੰ ਅੱਛਾ ਵਿਚਾਰ ਆਉਂਦਾ, ਉਹਨੂੰ ਅਸੀਂ ਕਾਪੀ ਪੈਨ 'ਤੇ ਨੋਟ ਕਰ ਲਈਏ ਤੇ ਉਹ ਇੱਕ ਇਤਿਹਾਸ ਬਣ ਜਾਂਦਾ ਹੈ। ਹਾਲਾਂਕਿ ਜਿਹੜਾ ਕੰਮ ਬੜਾ ਔਖਾ ਹੈ ਇਹ, ਬੜੇ ਬੜੇ ਖਰਚਿਆਂ ਦੇ ਨਾਲ, ਬੜੀ ਖੋਜ ਦੇ ਨਾਲ, ਬੜੀ ਮਿਹਨਤ ਦੇ ਨਾਲ ਇਹ ਚੀਜ਼ਾਂ ਤਿਆਰ ਹੁੰਦੀਆਂ। ਸੋ ਪਰ ਇਹ ਹੈ ਇਹ ਬੜੀਆਂ ਕੀਮਤੀ ਆਉਣ ਵਾਲੇ ਸਮੇਂ ਵਾਸਤੇ। ਸੋ ਅਸੀਂ ਅੱਜ ਇਹਨਾਂ ਨੂੰ ਵਧਾਈ ਦੇਣ ਲਈ ਆਏ ਹਾਂ ਔਰ ਨਾਲ ਕਾਮਨਾ ਕਰਦੇ ਹਾਂ ਕਿ ਇਹਨਾਂ ਦੀ ਸਿਹਤ ਚੰਗੀ ਰਹੇ, ਇਹ ਚੜ੍ਹਦੀ ਕਲਾ 'ਚ ਰਹਿਣ ਤੇ ਆਉਣ ਵਾਲੇ ਸਮੇਂ 'ਚ ਸਾਡੇ ਸਮਾਜ ਨੂੰ, ਸਿੱਖੀਜ਼ਮ ਨੂੰ ਹੋਰ ਇੱਦਾਂ ਦੀਆਂ ਕਿਤਾਬਾਂ ਦੇਣ। ਤੇ ਤੁਹਾਡਾ ਤੇ ਸਾਰਿਆਂ ਦਾ ਇੱਕ ਵਾਰ ਫੇਰ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਬੇਟਾ?
ਹਰਸਿਮਰਨ ਕੌਰ ਜੀ।
ਕਿਹੜਾ ਸਕੂਲ ਹੈ ਤੁਹਾਡਾ?
ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਭੱਕੂ ਮਾਜਰਾ।
ਭੱਕੂ ਮਾਜਰਾ, ਠੀਕ ਹੈ। ਸੋ ਇੱਥੇ ਇੱਕ ਪਾਰਕ ਬਣੀ ਹੋਈ ਹੈ, ਉਹ ਪਾਰਕ ਦੇ ਵਿੱਚ ਕੀ ਹੈ?
ਜੀ, ਗੁਰੂਆਂ ਬਾਰੇ ਦੱਸਿਆ ਵਾ, ਇਤਿਹਾਸ ਬਾਰੇ ਦੱਸਿਆ ਵਾ ਹੈ ਜੀ।
ਅੱਛਾ ਜੀ।
ਹਾਂਜੀ।
ਬਹੁਤ ਵਧੀਆ ਪਾਰਕ ਬਣਾਈ ਹੋਈ ਹੈ ਜੀ।
ਅੱਛਾ ਜੀ, ਤੁਹਾਡਾ ਕੀ ਨਾਮ ਹੈ?
ਸਿਮਰਨਪ੍ਰੀਤ ਕੌਰ।
ਓਕੇ, ਤੁਸੀਂ ਪਾਰਕ ਦੇਖੀ ਹੈ ਇਹ?
ਹਾਂਜੀ, ਰੋਜ਼ ਦੇਖਦੇ ਆ ਜੀ।
ਰੋਜ਼ ਦੇਖਦੇ ਹੋ?
ਹਾਂਜੀ।
ਸੋ ਇਹ ਤੋਂ ਕੀ ਨੌਲੇਜ ਮਿਲਦੀ ਹੈ ਤੁਹਾਨੂੰ?
ਬਹੁਤ ਸਾਨੂੰ ਸਿੱਖ ਇਤਿਹਾਸ ਬਾਰੇ ਸਾਨੂੰ ਜਾਣਕਾਰੀ ਮਿਲਦੀ ਹੈ ਉਸ ਤੋਂ, ਗੁਰੂਆਂ ਬਾਰੇ।
ਅੱਛਾ ਜੀ।
ਹਾਂਜੀ।
ਤੇ ਹੋਰ ਕਿਹੜੀਆਂ ਕਿਹੜੀਆਂ ਇਹਦੇ ਵਿੱਚ ਮਤਲਬ ਕਿ ਸ਼ਖਸੀਅਤਾਂ ਨੇ?
ਮਾਤਾ ਗੁਜਰੀ ਜੀ ਬਾਰੇ ਵੀ ਹੈਗਾ ਹੈ, ਛੋਟੇ ਸਾਹਿਬਜ਼ਾਦਿਆਂ ਬਾਰੇ ਵੀ ਹੈਗਾ ਉਹਦੇ 'ਚ।
ਓਕੇ, ਠੀਕ ਹੈ, thank you.
ਹਾਂਜੀ।
ਕੀ ਨਾਮ ਹੈ ਬੇਟਾ?
ਕਿਰਨਜੀਤ ਕੌਰ
ਜੀ। ਸੋ ਇੱਥੇ ਜਿਹੜੀ ਪਾਰਕ ਬਣੀ ਹੈ, ਇਹ ਪਤਾ ਕਿਹਨਾਂ ਨੇ ਬਣਾਈ ਹੈ?
ਜਸ਼।
ਹਾਂਜੀ।
ਯਸ਼ ਆਹਲੂਵਾਲੀਆ।
ਯਸ਼ ਆਹਲੂਵਾਲੀਆ ਜੀ, ਠੀਕ ਹੈ। ਹਾਂ, ਕੀ ਨਾਮ ਹੈ ਬੇਟਾ?
ਸ਼ਰਨਜੀਤ ਕੌਰ।
ਜਿਹੜੀ ਪਾਰਕ ਬਣੀ ਹੋਈ ਹੈ, ਤੁਸੀਂ ਇਹ ਕਦੋਂ ਦੇਖਦੇ ਆ? ਕਿਤੇ ਟਾਈਮ ਮਿਲ ਜਾਂਦਾ ਦੇਖਣ ਦਾ?
ਹਾਂਜੀ, ਸਕੂਲ ਤੋਂ ਆ ਕੇ ਦੇਖ ਲੈਂਦੇ ਆ ਜੀ।
ਅੱਛਾ ਜੀ। ਕੀ ਕੀ ਇਹਦੇ ਚ ਸਿੱਖਿਆ ਮਿਲਦੀ ਤੁਹਾਨੂੰ ਕੋਈ?
ਇਹ 'ਚ ਸਾਇੰਸ ਬਾਰੇ ਬਹੁਤ ਕੁਝ ਲੱਗਿਆ ਹੋਇਆ ਹੈ ਦੇਖਣ ਨੂੰ ਜੀ, ਸਾਇੰਸ ਬਾਰੇ ਆ, ਮੈਥ ਬਾਰੇ ਵੀ ਆ।
ਅੱਛਾ ਜੀ।
ਹਾਂਜੀ, ਗੁਰੂਆਂ ਬਾਰੇ ਆ ਜੀ, ਛੋਟੇ ਸਾਹਿਬਜ਼ਾਦਿਆਂ ਬਾਰੇ ਆ। ਹਾਂਜੀ।
ਜਸਮੀਤ ਕੌਰ।
ਜੀ, ਸੋ ਪਾਰਕ ਦੇ ਵਿੱਚ ਕੀ ਕੀ ਦੇਖਣ ਨੂੰ ਲੱਗਿਆ ਤੁਹਾਨੂੰ?
ਸਿੱਖਿਆ ਦੇ ਬਹੁਤ ਸਾਧਨ ਹੈ ਜੀ ਇਹ 'ਚ, ਜਿਵੇਂ ਕਿ ਕਲਪਨਾ ਚਾਵਲਾ, ਦੇਸ਼ ਭਗਤੀ ਦੀਆਂ, ਮੈਥਮੈਟੀਕਲ ਸਾਇੰਸ, ਬਹੁਤ ਕੁਛ ਹੈ ਜੀ ਦੇਖਣ ਵਾਸਤੇ ਉਰੇ।
ਓਕੇ, ਸੋ ਕੀ ਕਹੋਗੇ?
ਬਹੁਤ ਵਧੀਆ ਉਪਰਾਲਾ ਹੈ ਜੀ, ਇਹਦੇ ਵਿੱਚ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ।
ਜੀ, ਇਹ 'ਤੇ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ ਅਤੇ ਸਾਨੂੰ ਗੁਰੂਆਂ ਬਾਰੇ ਜਾਣਕਾਰੀ ਮਿਲਦੀ ਹੈ ਜੀ, ਸਾਹਿਬਜ਼ਾਦਿਆਂ ਬਾਰੇ ਜੀ।
ਇਸ ਵਿੱਚ ਕਲਪਨਾ ਚਾਵਲਾ ਬਾਰੇ ਬਹੁਤ ਕੁਛ ਜਾਣਕਾਰੀ ਦਿੱਤੀ ਗਈ ਹੈ ਅਤੇ ਹਾਕੀ ਦੇ ਖਿਡਾਰੀ ਧਿਆਨ ਚੰਦ, ਮੇਜਰ ਧਿਆਨ ਚੰਦ ਬਾਰੇ ਵੀ ਦੱਸਿਆ ਗਿਆ ਹੈ, ਗੁਰੂਆਂ ਬਾਰੇ ਵੀ ਬਹੁਤ ਕੁਝ ਦੱਸਿਆ ਗਿਆ ਹੈ।
ਸੋ ਕਲਪਨਾ ਚਾਵਲਾ ਬਾਰੇ ਪਤਾ ਕੀ ਕੀਤਾ ਸੀ ਉਹਨਾਂ ਨੇ?
ਹਾਂਜੀ, ਪੁਲਾੜ ਵਿੱਚ ਗਏ ਤੇ ਉਹ।
ਓਕੇ।
ਹਾਂਜੀ।
ਹਾਂਜੀ।
ਪਹਿਲੇ ਮਹਿਲਾ ਤੇ ਜਿਹੜੀ ਜੀ ਪਲਾਟ 'ਚ ਗਏ ਤੇ।
ਹਾਂ, ਪਹਿਲੇ ਹੀ ਮਹਿਲਾ ਸੀ ਉਹ।
ਹਾਂਜੀ।
ਜਿਹੜੇ ਉਹ ਚੰਦ ਤੇ ਗਈ ਸੀ। ਠੀਕ ਹੈ।
ਹਾਂਜੀ।
ਕੀ ਨਾਮ ਹੈ ਬੇਟਾ?
ਜਸਵਿੰਦਰ ਕੌਰ।
ਅੱਛਾ, ਇਹ ਪਾਰਕ ਬਣੀ ਹੋਈ ਹੈ ਤੁਹਾਡੇ ਸਕੂਲ ਦੇ ਵਿੱਚ, ਇਸ ਪਾਰਕ ਦੇ ਵਿੱਚ ਤੁਹਾਨੂੰ ਕੀ ਦੇਖਣ ਨੂੰ ਮਿਲਦਾ, ਕੀ ਕੋਈ ਸਿੱਖਿਆ ਮਿਲਦੀ ਹੈ?
ਹਾਂਜੀ।
ਅੱਛਾ, ਕੀ ਕੀ ਹੁੰਦਾ?
ਇਹ ਪਾਰਕ ਵਿੱਚ ਸਾਨੂੰ ਸਿੱਖਿਆ ਲਈ ਬਹੁਤ ਕੁਝ ਦਿੱਤਾ ਗਿਆ ਹੈ, ਜਿਵੇਂ ਕਿ ਯਸ਼ ਆਹਲੂਵਾਲੀਆ ਸਰ ਨੇ ਸਕੂਲ ਵਾਸਤੇ ਇੰਨਾ ਕੁਛ ਕੀਤਾ ਅਤੇ ਸਾਡੇ ਸਕੂਲ ਦੇ ਅਧਿਆਪਕਾਂ ਨੇ ਸਾਨੂੰ ਪੜ੍ਹਾਉਣ ਲਈ ਸਿੱਖਿਆ ਦਿੱਤੀ ਅਤੇ ਇਹ ਸਕੂਲ ਦਾ ਉਹ ਸਵਾਰਤ ਕੀਤੀ।
ਅੱਛਾ, ਇੱਥੇ ਪਾਰਕ ਦੇ ਵਿੱਚ ਕੀ ਕੀ ਦਿਖਾਇਆ ਗਿਆ?
ਇਸ ਪਾਰਕ ਦੇ ਵਿੱਚ ਬਹੁਤ ਚੀਜ਼ਾਂ ਦਿਖਾਈ ਗਈਆਂ ਨੌਲੇਜ ਬਾਰੇ, ਜਿਵੇਂ ਕਿ ਗੁਰੂ ਗੋਬਿੰਦ ਸਿੰਘ ਜੀ ਦੀ ਕਿਆ ਇਤਿਹਾਸ ਸੀਗਾ ਜੀ, ਐਵੇਂ ਵਗੈਰਾ ਜੀ।
ਅੱਛਾ, ਤੁਹਾਡਾ ਕੀ ਨਾਂ ਹੈ?
ਮੇਰਾ ਨਾਮ ਸਿਮਰਨਜੀਤ ਕੌਰ ਹੈ।
ਤੁਸੀਂ ਕੀ ਕਹੋਗੇ ਇਸ ਪਾਰਕ ਬਾਰੇ, ਕੀ ਸਿੱਖਿਆ?
ਸਾਨੂੰ ਇਸ ਪਾਰਕ ਵਿੱਚੋਂ ਗੁਰੂਆਂ ਦੇ ਇਤਿਹਾਸ ਬਾਰੇ ਬਹੁਤ ਕੁਝ ਪਤਾ ਚੱਲਿਆ।
ਅੱਛਾ, ਤੇ ਹੋਰ ਕਾਹਦੇ ਕਾਹਦੇ ਬਾਰੇ ਆ ਗੁਰੂਆਂ ਤੋਂ ਬਿਨਾਂ?
ਇੱਥੇ ਬਹੁਤ ਸਾਰੀ ਚੀਜ਼ਾਂ ਲੱਗੇ ਹੋਏ, ਜਿਵੇਂ ਗਲੋਬ, ਸਾਨੂੰ ਸਾਇੰਸ ਦੀ ਸਿੱਖਿਆ ਮਿਲਦੀ ਹੈ ਇੱਥੇ, ਧਰਤੀ ਧੁਰਤੀ ਬਾਰੇ ਸਾਰਾ ਕੁਝ ਪਤਾ ਲੱਗਦਾ ਹੈ।
ਹਾਂ।
ਅਤੇ ਬਹੁਤ ਪਾਰਕ ਵੀ ਬਹੁਤ ਸੁੰਦਰ ਬਣਾਇਆ ਹੈ। ਬਾਕੀ ਜਿਹੜੇ ਸਕੂਲ ਦੇ ਅਧਿਆਪਕ ਹਨ, ਯਸ਼ ਆਹਲੂਵਾਲੀਆ, ਬਹੁਤ ਬਾਰੇ ਸਿੱਖਿਆ ਮਿਲੀ ਹੈ ਜੀ। ਪਾਰਕ ਸਾਨੂੰ ਬਹੁਤ ਪਸੰਦ ਆਇਆ ਜੀ।
ਅਤੇ ਇਸ ਪਾਰਕ ਵਿੱਚ ਜੀ ਜਿਹੜੇ ਆਹ ਧਰਤੀ 'ਤੇ ਗਲੋਬ ਲੱਗੇ ਹੋਏ ਜੀ, ਮਾਡਲ, ਇਹਨਾਂ ਬਾਰੇ ਬਹੁਤ ਕੁਛ ਪਤਾ ਚੱਲਦਾ ਜੀ। ਅਤੇ ਨਾਲੇ ਜੀ ਜਿਨ੍ਹਾਂ ਨੇ ਸਕੂਲ ਦੀ ਸਥਾਪਨਾ ਕੀਤੀ ਹੈ ਜੀ, ਉਹਨਾਂ ਬਾਰੇ ਬਹੁਤ ਕੁਛ ਪਤਾ ਚੱਲਦਾ ਅਤੇ ਇਤਿਹਾਸ ਬਾਰੇ ਵੀ ਬਹੁਤ ਕੁਛ ਪਤਾ ਚੱਲਦਾ ਜੀ ਅਤੇ ਗੁਰੂਆਂ ਪੀਰਾਂ ਬਾਰੇ ਵੀ ਬਹੁਤ ਕੁਛ ਪਤਾ ਚੱਲਦਾ ਪਾਰਕ 'ਚ ਤੇ ਜੀ।
ਹਾਂਜੀ ਸਰ, ਆਪਣਾ ਸ਼ੁਭ ਨਾਮ ਜੀ?
ਮੇਰਾ ਨਾਮ ਗਿਆਨੀ ਪ੍ਰੇਮ ਸਿੰਘ ਜੀ।
ਜੀ, ਸੋ ਕੀ ਕਹੋਗੇ ਅੱਜ ਦੇ ਇਸ ਪ੍ਰੋਗਰਾਮ ਬਾਰੇ ਜੋ ਇੱਥੇ ਪਾਰਕ ਬਣਾਇਆ ਗਿਆ?
ਸਭ ਤੋਂ ਪਹਿਲਾਂ ਐਜੂਕੇਸ਼ਨ ਪਾਰਕ ਦੇ ਵਿੱਚ ਸਾਰੀਆਂ ਹੀ ਪਹੁੰਚੀਆਂ ਹੋਈਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਬੜੀ ਖੁਸ਼ੀ ਹੋਈ ਕਿ ਸਾਡੇ ਇਸ ਨਗਰ ਪਿੰਡ ਭੱਕੂ ਮਾਜਰਾ ਦੇ ਭਾਈ ਸ਼ਮਿੰਦਰ ਸਿੰਘ ਜੀ ਖਾਲਸਾ, ਜਿਹੜੇ ਕਿ ਮੇਰੇ ਉਸਤਾਦ ਵੀ ਨੇ, ਮੇਰੇ ਸਿਆਸੀ ਗੁਰੂ ਵੀ ਨੇ, ਧਾਰਮਿਕ ਗੁਰੂ ਵੀ ਨੇ, ਉਹਨਾਂ ਵੱਲੋਂ ਅੱਜ ਯਸ਼ ਕੁਮਾਰ ਆਹਲੂਵਾਲੀਆ ਤੇ ਹੋਰ ਇਲਾਕੇ ਦੀਆਂ ਪ੍ਰਮੁੱਖ ਸੰਗਤਾਂ ਵੱਲੋਂ ਜੋ ਬਾਬਾਣੀਆਂ ਕਹਾਣੀਆਂ ਪੁਸਤਕ ਹੈ, ਰਿਲੀਜ਼ ਹੋ ਰਹੀ ਹੈ, ਉਹਦੇ ਅਸੀਂ ਪਹੁੰਚ ਰਹੇ, ਉਸਦਾ ਓਪਨਿੰਗ ਸੈਲੀਬ੍ਰੇਸ਼ਨ ਹੈ। ਅਸੀਂ ਪਹੁੰਚੇ ਹਾਂ, ਸਾਨੂੰ ਬੜੀ ਖੁਸ਼ੀ ਮਹਿਸੂਸ ਹੋਈ ਹੈ ਕਿ ਉਹਨਾਂ ਨੇ ਆਪਣੀ ਲਗਨ, ਮਿਹਨਤ ਤੇ ਤਕੜੀ ਮਿਹਨਤ ਦੇ ਨਾਲ ਇਹ ਧਾਰਮਿਕ ਫਿਲਾਸਫੀ ਦੀ ਜੋ ਇੱਕ ਪੁਸਤਕ, ਜਿਸ ਦੇ ਵਿੱਚ ਸਾਨੂੰ ਧਾਰਮਿਕ ਫਿਲਾਸਫਾ, ਰਾਜਨੀਤਿਕ, ਸਪੋਰਟਸ, ਵਿਗਿਆਨ ਤੇ ਹੋਰ ਟੈਕਨੋਲੋਜੀ ਬਾਰੇ, ਸਿੱਖ ਕੌਮ ਦੇ ਯੋਧਿਆਂ ਬਾਰੇ, ਸਿੱਖ ਕੌਮ ਦੇ ਫਰੀਡਮ ਫਾਈਟਰਾਂ ਬਾਰੇ ਤੇ ਬੱਚਿਆਂ ਬਾਰੇ ਤੇ ਇਹ ਸਾਰਾ ਕੁਛ ਜਾਣਕਾਰੀ ਮਿਲੀ ਹੈ। ਬਹੁਤ ਖੁਸ਼ੀ ਹੋਈ ਹੈ ਸਾਨੂੰ। ਇਹ ਵੀ ਖੁਸ਼ੀ ਹੋਈ ਹੈ ਸਾਨੂੰ, ਅਸੀਂ ਬਹੁਤ ਸਾਰੇ ਇਲਾਕੇ ਦੇ ਜਿਹੜੇ ਸਾਡੇ DCM ਦੇ ਪੁਰਾਣੇ ਮੁਲਾਜ਼ਮ ਹੈ ਤੇ ਉਹ ਅਸੀਂ ਇਕੱਠੇ ਹੋਏ ਹਾਂ। ਸਭ ਤੋਂ ਵੱਡੀ ਖੁਸ਼ੀ ਹੈ ਕਿ ਯਸ਼ ਕੁਮਾਰ ਆਹਲੂਵਾਲੀਆ, ਜਿਹੜੇ ਕਿ DCM ਦੇ ਵਿੱਚ ਇੱਕ ਬਤੌਰੇ ਪ੍ਰੋਜੈਕਟ ਦੇ ਵਿੱਚ ਗਏ ਸੀ, ਅੱਜ ਇੰਗਲੈਂਡ ਦੀ ਧਰਤੀ ਤੇ, UK ਤੇ ਜਸਟਿਸ ਆਫ the piece ਉਹਨਾਂ ਨੂੰ ਬਹੁਤ ਵੱਡਾ ਅਵਾਰਡ ਮਿਲਿਆ। ਇਹਦੇ ਨਾਲ East or West, home is the best। ਉਹ ਮਤਲਬ ਉਹ ਦਿਲ ਕਿਆ ਜੋ, ਉਹ ਦਿਲ ਕਿਆ ਜੋ ਆਖ ਨਾ ਚਾਹੇ ਵਤਨ ਕੀ ਹੈ ਜੀ, ਜੋ ਸੁੱਖ ਛੱਜੂ ਦੇ ਚੁਬਾਰੇ, ਨਾ ਉਹ ਬਲਖ ਨਾ ਬੁਖਾਰੇ। ਉਹਨਾਂ ਨੇ ਫੇਰ ਵੀ ਇੱਥੇ ਪੰਜਾਬ ਦੇ ਇੱਕ ਪੰਜਾਬੀ ਹੋਣ ਤੇ ਪੰਜਾਬ ਦਾ, ਪੰਜਾਬੀਅਤ ਦਾ, ਪੰਜਾਬੀਆਂ ਦਾ ਨਾਂ ਉੱਚਾ ਕਰਿਆ। ਇਹ ਸਾਡੇ ਲਈ ਵੀ ਇੱਕ ਬਹੁਤ ਪ੍ਰਾਊਡਨੈਸ ਦੀ ਗੱਲ ਹੈ ਕਿ ਉਹਨਾਂ ਨੇ ਆਪਣੇ ਇਸ ਪੰਜਾਬ ਨੂੰ ਔਰ ਆਪਣੇ ਮਿੱਤਰਾਂ ਦੀ ਦੁਨੀਆ ਨੂੰ ਭੁੱਲਿਆ ਨਹੀਂ ਹੈ। ਪਰਮਾਤਮਾ ਨੇ ਉਹਨਾਂ ਨੂੰ ਐਡਾ ਮਾਣ ਦਿੱਤਾ ਹੈ, ਮਤਲਬ ਉਹ ਨਿਮਾਣੇ ਹੋ ਕੇ ਫਿਰ ਵੀ ਇੱਕ ਸੰਗਤਾਂ ਦੇ ਵਿਚਰ ਰਹੇ ਨੇ ਤੇ ਪਰਮਾਤਮਾ ਉਹਨਾਂ ਨੂੰ ਲੰਮੀ ਆਰਜ਼ੂ ਬਖਸ਼ੇ ਜੀ ਤੇ ਉਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਸ਼ਮਿੰਦਰ ਸਿੰਘ ਨੂੰ ਵੀ ਇਸੇ ਤਰ੍ਹਾਂ ਹੀ ਸਮਾਜ ਦੀ ਸੇਵਾ, ਧਰਮ ਦੀ ਸੇਵਾ, ਜਿਹਨਾਂ ਕਿ ਇੱਥੇ 36 ਕੁ ਦੇ ਕਰੀਬ ਉਹਨਾਂ ਨੇ ਇੱਥੇ ਕੀਰਤਨ ਦਰਬਾਰ ਕਰਾਏ ਨੇ, ਮੈਂ ਵੀ 30 ਕੁ ਅਟੈਂਡ ਕਰੇ ਨੇ, ਪਰ ਬਹੁਤ ਕੁਝ ਸਿੱਖਿਆ ਹੈ, ਕੁਝ ਸਿੱਖ ਰਹੇ ਹਾਂ। ਸਾਨੂੰ ਵੀ ਜ਼ਿੰਦਗੀ ਦੇ ਵਿੱਚ ਅੱਗੇ ਵਧਣ ਦਾ ਮੌਕਾ ਮਿਲਿਆ, ਚੰਗੇ ਪੁਰਸ਼ਾਂ ਦੇ ਨਾਲ ਮਿਲਣ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਸ ਠੀਕ ਹੈ ਜੀ।